Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਭਗਵਾਨ ਵਿਸ਼ਨੂੰ ਦਾ ਇੱਕ ਐਸਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ ਜਿਹੜਾ ਕਿ ਇਹ ਢਾਲਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆਉਣ ਵਾਲਾ ਢਾਲਾ ਆ। ਇਸ ਢਾਲੇ ਦੇ ਨਾਲ ਤੁਹਾਡੇ ਉੱਤੇ ਕੋਈ ਵੀ ਪੈਸੇ ਦੀ ਤੰਗੀ ਹੋਵੇ, ਦਲਿੱਦਰਤਾ ਹੋਵੇ ਜਾਂ ਕੋਈ ਕਾਰੋਬਾਰ 'ਚ ਘਾਟਾ ਚੱਲਦਾ ਹੋਵੇ, ਤਾਂ ਤੁਸੀਂ ਇਸ ਢਾਲੇ ਨੂੰ ਕਰ ਲੈਣਾ। ਤੁਹਾਡੇ ਕੋਲ ਬਰਕਤਾਂ ਪੈਣਗੀਆਂ ਇਸ ਢਾਲੇ ਨੂੰ ਕਰਨ ਦੇ ਨਾਲ ਤੇ ਵਾਧੇ ਹੀ ਵਾਧੇ ਪੈਣਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਭਗਵਾਨ ਵਿਸ਼ਨੂੰ ਦੇ ਉਸ ਢਾਲੇ ਬਾਰੇ ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਤੇ ਚਮਤਕਾਰੀ ਢਾਲਾ। ਦੋਸਤੋ, ਇਸ ਢਾਲੇ ਦੇ ਨਾਲ ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਜਿਹੜੇ ਜੀਅ ਹੈ ਜਿਹੜੇ ਕਮਾਈ ਦੇ ਵਿੱਚ ਬਹੁਤ ਪਿੱਛੇ ਚਲੇ ਗਏ ਸੀ, ਜਿਨ੍ਹਾਂ ਕੋਲ ਬਰਕਤ ਨਹੀਂ ਸੀਗੀ, ਇਸ ਢਾਲੇ ਦੇ ਨਾਲ ਬਹੁਤ ਅੱਗੇ ਤੱਕ ਜਾ ਚੁੱਕੇ ਨੇ। ਇਸ ਢਾਲੇ ਨੂੰ ਆਮ ਢਾਲਾ ਨਾ ਸਮਝ ਲੈਣਾ, ਕਿਉਂ ਕਰਕੇ ਇਹ ਜਗਤ ਦੇ ਪਾਲਣਹਾਰ ਸ਼੍ਰੀ ਵਿਸ਼ਨੂ ਭਗਵਾਨ ਦਾ ਢਾਲਾ ਆ, ਜੋ ਕਿ ਬਹੁਤ ਫਲਦਾਈ ਹੁੰਦਾ ਆ। ਤੁਸੀਂ ਜਾਣਦੇ ਹੋ ਕਿ ਪਾਲਣ ਪੋਸ਼ਣ ਕਰਨ ਵਾਲੇ, ਜਿਹਨੂੰ ਜਗਤ ਦੇ ਪਾਲਣਹਾਰ ਵੀ ਕਹਿੰਦੇ ਆ, ਭਗਵਾਨ ਸ਼੍ਰੀ ਹਰੀ ਵਿਸ਼ਨੂ ਹੈ, ਉਹਨਾਂ ਦਾ ਢਾਲਾ ਬਹੁਤ ਕੰਮ ਦਾ ਢਾਲਾ ਆ। ਤੁਹਾਨੂੰ ਲਾਭ ਹੀ ਲਾਭ ਹੋਣਾ ਇਹਦਾ। ਤੁਸੀਂ ਦੋਸਤੋ, ਜਦੋਂ ਵੀ ਤੁਹਾਨੂੰ ਲੱਗੇ ਕਿ ਹਾਂ ਤੁਹਾਡੇ ਘਰ ਦੇ ਵਿੱਚ ਕੋਈ ਦਲਿੱਦਰਤਾ ਆਣ ਪਈ ਹੈ, ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਪੈਸੇ ਦੀ ਤੰਗੀ ਹੈ, ਕੋਈ ਵੀ ਇੱਧਰ ਉੱਧਰ ਦੇ ਚੱਕਰ ਪੈ ਗਏ ਆ, ਜਾਂ ਫਿਰ ਨਜ਼ਰ ਲੱਗ ਗਈ ਹੈ ਕਿਸੇ ਨੂੰ, ਕਿਸੇ ਨੇ ਨਜ਼ਰ ਲਾ ਦਿੱਤੀ, ਜਾਂ ਫਿਰ ਕੋਈ ਕੰਮ ਬੰਨ੍ਹ ਦਿੱਤਾ, ਪੈਸਾ ਧੇਲਾ ਬੰਨ੍ਹ ਦਿੱਤਾ, ਜਦੋਂ ਭਗਵਾਨ ਵਿਸ਼ਨੂੰ ਦੀ ਕੋਈ ਵੀ ਬੰਦਾ ਸੇਵਾ ਭਗਤੀ ਕਰਦਾ ਆ, ਉਹਨੂੰ ਫਲ ਮਿਲਦਾ ਹੀ ਮਿਲਦਾ ਆ। ਕਿਉਂ ਕਰਕੇ ਵਿਸ਼ਨੂ ਭਗਵਾਨ ਦੀ ਜਿਹੜੀ ਪਤਨੀ ਹੈ ਉਹ ਮਾਂ ਲਕਸ਼ਮੀ ਹੈ। ਲਕਸ਼ਮੀ ਮਾਤਾ ਖੁਦ ਜਿੱਥੇ ਜਿਹੜਾ ਵਿਸ਼ਨੂੰ ਸ਼੍ਰੀ ਹਰੀ ਵਿਸ਼ਨੂੰ ਦੀ ਸੇਵਾ ਕਰਦਾ ਆ, ਲਕਸ਼ਮੀ ਮਾਂ ਉੱਤਰ 'ਤੇ ਪ੍ਰਸੰਨ ਰਹਿੰਦੀ ਹੈ ਅਤੇ ਪ੍ਰਸੰਨ ਹੋ ਕੇ ਉਹਨਾਂ ਦੇ ਸਾਰੇ ਕਾਰਜ ਰਾਸ ਕਰਦੀ ਹੈ। ਸੋ ਇਸ ਕਰਕੇ ਵਿਸ਼ਨੂ ਭਗਵਾਨ ਜੀ ਦਾ ਢਾਲਾ ਜਿਹੜਾ ਵੀ ਹੈ ਬਹੁਤ ਫਲਦਾਈ ਹੁੰਦਾ, ਲਾਭਦਾਇਕ ਹੁੰਦਾ। ਇਹਨੂੰ ਜਿਸ ਤਰੀਕੇ ਨਾਲ ਦੱਸਾਂਗੇ ਉਸੇ ਤਰੀਕੇ ਨਾਲ ਕਰ ਲੈਣਾ, ਤੁਹਾਨੂੰ ਫਾਇਦਾ ਹੋ ਜਾਏਗਾ। ਤਾਂ ਜੇ ਮੰਨ ਲਓ ਬਰਕਤ ਨਹੀਂ ਸੀ, ਮੰਨ ਲਓ ਘਰ ਦੇ ਵਿੱਚ ਬਰਕਤਾਂ ਟੁੱਟ ਚੁੱਕੀਆਂ ਬਿਲਕੁਲ ਹੀ, ਘਰ ਦੇ ਵਿੱਚ ਕੋਈ ਵੀ ਜੀ ਕੰਮਕਾਰ ਨਹੀਂ ਕਰ ਰਿਹਾ, ਨੌਕਰੀ ਜਿੱਦਾਂ ਨੌਕਰੀ 'ਤੇ ਜਾਂਦੇ ਆ, ਨੌਕਰੀ 'ਤੇ ਜਾਣ ਨੂੰ ਮਨ ਨਹੀਂ ਕਰਦਾ, ਜਾਂ ਨੌਕਰੀ ਮਹੀਨੇ ਬਾਅਦ ਹੀ ਛੁੱਟ ਜਾਂਦੀ ਹੈ, ਜਾਂ ਕੰਮਕਾਰ ਕੋਈ ਵੀ ਆਪਣਾ ਜਾਂ ਬਿਜ਼ਨਸ ਹੋਵੇ ਕੋਈ ਅੱਗੇ ਨਹੀਂ ਵਧਿਆ ਹੋਵੇ, ਵਾਧਾ ਨਾ ਹੋਵੇ, ਤਾਂ ਤੁਸੀਂ ਇਹੀ ਢਾਲਾ ਕਰਨਾ ਆ, ਠੀਕ ਹੈ। ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਤਾਂ ਦੋਸਤੋ, ਜੇ ਵੈਸੇ ਪੈਸੇ ਦੀ ਤੰਗੀ ਆ ਜਾਂ ਪੈਸੇ ਦੀ ਤੰਗੀ ਇੱਦਾਂ ਕਿ ਬਰਕਤ ਨਹੀਂ ਹੈਗੀ ਘਰ ਦੇ ਵਿੱਚ, ਜੇ ਕਮਾਉਂਦੇ ਆ ਤੁਸੀਂ ਤਾਂ ਪੈਸਾ ਆਉਂਦਾ ਆ, ਪੈਸਾ ਆ ਕੇ ਪਤਾ ਨਹੀਂ ਲੱਗਦਾ ਕਿੱਥੇ ਨੂੰ ਚਲੇ ਜਾਂਦਾ ਆ, ਅਤੇ ਤਾਂ ਵੀ ਤੁਸੀਂ ਇਸ ਢਾਲੇ ਨੂੰ ਕਰ ਲੈਣਾ, ਤੁਹਾਡੇ ਪੈਸੇ 'ਚ ਬਰਕਤ ਹੋ ਜਾਏਗੀ, ਤੁਹਾਡੇ ਕੰਮਕਾਰ 'ਚ ਵਾਧੇ ਹੋ ਜਾਣਗੇ। ਤੁਸੀਂ ਇਸ ਢਾਲੇ ਨੂੰ ਕਰਕੇ ਅਤੇ ਅਜਮਾ ਕੇ ਦੇਖਿਓ, ਸਾਡਾ ਅਜਮਾਇਆ ਹੋਇਆ। ਇਸ ਢਾਲੇ ਨੂੰ ਕਰਨਾ ਤੁਸੀਂ ਕੀ ਹੈ, ਸੁਣ ਲਓ। ਕਿਸੇ ਵੀ ਤੁਸੀਂ ਵੀਰਵਾਰ ਵਾਲੇ ਦਿਨ, ਇਹ ਢਾਲਾ ਵੀਰਵਾਰ ਨੂੰ ਹੀ ਹੋਣਾ ਆ। ਵੀਰਵਾਰ ਨੂੰ ਤੁਸੀਂ ਬੁੱਧਵਾਰ ਨੂੰ ਤੁਸੀਂ ਪਹਿਲਾਂ ਤਾਂ ਪੱਤੇ ਤੁਲਸੀ ਮਾਤਾ ਦੇ 3 ਪੱਤੇ ਲੈ ਲੈਣੇ ਆ, 3 ਪੱਤੇ ਤੋੜ ਲੈਣੇ ਆ। 3 ਪੱਤਿਆਂ ਦੇ ਉੱਤੇ ਜਿਹੜੇ ਤੋੜਨੇ ਆ ਉਹ 3 ਪੱਤੇ ਨਾ ਉਹਦੇ ਉੱਤੇ ਥੋੜ੍ਹੀ ਜਿਹੀ ਹਲਦੀ ਲਗਾ ਲੈਣੀ ਆ। ਹਲਦੀ ਤੇ ਤਿੰਨਾਂ ਪੱਤਿਆਂ ਉੱਤੇ ਟਿੱਕੇ ਲਾ ਲੈਣੇ ਆ। ਹਲਦੀ ਨੂੰ ਘੋਲ ਕੇ ਚੰਗੀ ਤਰ੍ਹਾਂ 3 ਟਿੱਕੇ ਲਾ ਲੈਣੇ ਆ। ਇੱਕ ਜਿਹੜਾ ਪੱਤਾ ਆ ਤੁਸੀਂ ਆਪਣੇ ਘਰ ਦੇ ਜਿੱਥੇ ਵੀ ਤੁਸੀਂ ਸੇਵਾ ਕਰਦੇ ਹੋਵੋ, ਜਿੱਥੇ ਕਿਸੇ ਦੇ ਘਰ ਦੇ ਵਿੱਚ ਵਿਸ਼ਨੂੰ ਭਗਵਾਨ ਦੀ ਫੋਟੋ ਹੋਵੇ, ਮੂਰਤੀ ਹੋਵੇ, ਕੁਛ ਵੀ ਛੋਟਾ ਮੋਟਾ ਚਿੱਤਰ ਹੋਵੇ, ਉੱਥੇ ਇੱਕ ਜਿਹੜਾ ਤੁਲਸੀ ਦਾ ਪੱਤਾ ਹੈ ਤੁਸੀਂ ਸਮਰਪਿਤ ਕਰ ਦੇਣਾ। ਜਿਹੜੇ 2 ਪੱਤੇ ਆ ਉਹ ਘਰ ਦੇ ਵਿੱਚ ਜੇ ਤੁਹਾਡੇ ਤੁਲਸੀ ਲੱਗੀ ਹੋਈ ਹੈ ਤਾਂ ਤੁਸੀਂ 2 ਪੱਤੇ ਬਾਕੀ ਦੇ ਉੱਥੇ ਸਮਰਪਿਤ ਕਰ ਦੇਣੇ ਆ। ਜੇ ਤੁਹਾਡੇ ਤੁਲਸੀ ਨਹੀਂ ਲੱਗੀ ਤਾਂ ਕਿਸੇ ਮੰਦਰ ਦੇ ਵਿੱਚ ਜਾ ਕੇ ਜਿੱਥੇ ਤੁਲਸੀ ਦਾ ਪੌਦਾ ਹੈ ਉੱਥੇ ਜਾ ਕੇ ਇਹ ਜਿਹੜੇ ਤੁਲਸੀ ਦੇ ਪੱਤੇ ਆ ਮਾਤਾ ਤੁਲਸੀ ਨੂੰ ਭੇਟ ਕਰ ਦੇਣੇ ਆ। ਤੁਹਾਡੇ ਜਿਹੜੀ ਵੀ ਦਲਿੱਦਰਤਾ ਘਰ 'ਚ ਹੋਏਗੀ ਸਾਰੀ ਦੂਰ ਹੋ ਜਾਏਗੀ। ਹੁਣ ਤੁਸੀਂ ਜੇ ਕੰਮਕਾਰ ਦੇ ਵਿੱਚ ਵਾਧਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰਨਾ, ਜਦੋਂ ਕੋਈ ਵੀ ਤੁਲਸੀ ਦਾ ਪੌਦਾ ਸੁੱਕ ਜਾਂਦਾ ਉਹਦੀ ਥੋੜ੍ਹੀ ਜਿਹੀ ਛੋਟਾ ਜਿਹਾ ਇੱਕ ਲੱਕੜੀ ਦਾ ਟੁਕੜਾ ਲੈ ਲੈਣਾ ਤੁਸੀਂ ਅਤੇ ਇੱਕ ਆਟੇ ਦਾ ਦੀਵਾ ਬਣਾ ਲੈਣਾ। ਆਟੇ ਦਾ ਦੀਵਾ ਬਣਾ ਕੇ ਜਿਹੜਾ ਲੱਕੜੀ ਦਾ ਟੁਕੜਾ ਲੈਣਾ ਤੁਸੀਂ, ਉਹਦੇ ਉੱਤੇ ਜਿਹੜੀ ਰੂੰ ਦੀ ਬੱਤੀ ਹੈ ਉਹ ਲਪੇਟ ਲੈਣੀ ਆ। ਲਪੇਟ ਕੇ ਉਹਨੂੰ ਤੁਸੀਂ ਦੇਸੀ ਘਿਓ ਦਾ ਦੀਵਾ ਲੈ ਲੈਣਾ, ਦੇਸੀ ਘਿਓ ਵਿੱਚ ਪਾ ਲੈਣਾ ਥੋੜ੍ਹਾ ਜਿਹਾ। ਦੇਸੀ ਘਿਓ ਪਾ ਕੇ ਉਹਦੇ ਵਿੱਚ ਜਿਹੜੀ ਲੱਕੜ ਦੀ ਤੁਸੀਂ ਲੱਕੜੀ ਜਿਹੜੀ ਤੁਸੀਂ ਬੱਤੀ ਦੇ ਨਾਲ ਲਪੇਟੀ ਹੋਣੀ ਆ, ਉਹਨੂੰ ਤੁਸੀਂ ਕੀ ਕਰਨਾ, ਜਲਾ ਲੈਣਾ। ਉਹਨੂੰ ਜਲਾ ਕੇ ਤੁਸੀਂ ਕਿਸੇ ਵੀ ਮੰਦਰ ਦੇ ਵਿੱਚ ਜਿੱਥੇ ਵਿਸ਼ਨੂੰ ਭਗਵਾਨ ਦੀ ਫੋਟੋ ਹੋਵੇ, ਮੂਰਤੀ ਹੋਵੇ, ਉੱਥੇ ਜਾ ਕੇ ਤੁਸੀਂ ਤਿੰਨ ਵੀਰਵਾਰ ਐਸੇ ਤਰ੍ਹਾਂ ਜਿਸ ਤਰ੍ਹਾਂ ਦੱਸਿਆ, 3 ਵੀਰਵਾਰ ਤੁਸੀਂ ਦੀਵੇ ਦੇ ਵਿੱਚ ਲੱਕੜੀ ਦਾ ਜਿਹੜਾ ਤੁਲਸੀ ਦਾ ਲੱਕੜੀ ਦਾ ਟੁਕੜਾ ਆ ਔਰ 3 ਤੁਸੀਂ ਜਿਹੜੇ ਦੀਪਦਾਨ ਉਹ ਕਰਨੇ ਆ। ਤੁਸੀਂ ਇਹ ਦੇਖਣਾ ਕਿ 3 ਵਾਰ ਤੁਸੀਂ ਕਰੋਗੇ, ਤੁਹਾਡੇ ਜਿਹੜੀ ਵੀ ਕਮਾਈ ਦੇ ਵਿੱਚ ਵਾਧੇ ਪੈ ਜਾਣਗੇ। ਜਿੱਥੋਂ ਵੀ ਧਨ ਰੁਕਿਆ ਹੋਊਗਾ, ਧਨ 'ਚ ਵਾਧੇ ਪੈਣੇ ਸ਼ੁਰੂ ਹੋ ਜਾਊਗੇ, ਧਨ ਤੁਹਾਡੇ ਤੋਂ ਆਉਣਾ ਸ਼ੁਰੂ ਹੋ ਜਾਏਗਾ। ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੂਗੀ, ਘਰ ਦੇ ਜੀ ਆਪਸ 'ਚ ਰਲ ਮਿਲ ਕੇ ਰਹਿਣਗੇ, ਪਿਆਰ ਪੈਣਗੇ, ਘਰ 'ਚ ਬਰਕਤਾਂ ਵਧਣਗੀਆਂ, ਹਰ ਚੀਜ਼ ਤੋਂ ਰਾਹਤ ਹੀ ਰਾਹਤ ਮਿਲੇਗੀ, ਫਾਇਦਾ ਹੋਏਗਾ। ਜਿਹੜੀ ਵੀ ਤੰਗੀ ਹੋਏਗੀ ਬਹੁਤ ਜਲਦ ਦੂਰ ਹੋ ਜਾਏਗੀ। ਇਹ ਕਰਕੇ ਦੇਖਿਓ, ਸਾਡਾ ਤਾਂ ਅਜ਼ਮਾਇਆ ਹੋਇਆ ਢਾਲਾ ਹੈ ਦੋਸਤੋ। ਤਾਂ ਦੋਸਤੋ ਇਹਨੂੰ ਕਰਕੇ ਜ਼ਰੂਰ ਦੇਖਿਓ, ਲਾਭ ਮਿਲੂਗਾ। ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।